ਅੱਜ ਦੀ ਕਹਾਣੀ ਮੈਂ ਕੋਈ ਕਮਲੀ ਆਂ, ਭਾਗ ਦੂਜਾ, ਲੇਖਿਕਾ ਸੁਖਨ ਪ੍ਰਵਾਜ ਜੀ। ਬਲਕਾਰ ਦੀ ਮੌਤ ਪਿੱਛੋਂ ਸੁਖਦੇਵ ਕੌਰ ਦੀ ਕੋਈ ਸੱਧਰ ਖੁਆਸ ਬਾਕੀ ਨਾ ਰਹੀ। ਪਰ ਮਾਪੇ ਵੀ ਕਿੰਨਾ ਕੁ ਚਿਰ ਜਵਾਨ ਧੀ ਨੂੰ ਘਰ ਬਿਠਾਈ ਰੱਖਦੇ। ਪਰ ਇਹ ਵੀ ਸਾਰਿਆਂ ਨੂੰ ਪਤਾ ਸੀ ਕਿ ਹੁਣ ਕਿਸੇ ਲੋੜਵੰਦ ਦੇ ਲੜ ਲੱਗ ਕੇ ਹੀ ਜ਼ਿੰਦਗੀ ਕੱਟਣੀ ਪੈਣੀ ਹੈ। ਬਲਕਾਰ ਦੀ ਮੌਤ ਤੋਂ ਦੋ ਕੁ ਸਾਲ ਪਿੱਛੋਂ ਸੁਖਦੇਵ ਕੌਰ ਨੂੰ ਭੀਮ ਸਿੰਘ ਦੇ ਲੜ ਲਾ ਕੇ ਮਾਂ-ਬਾਪ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਗਏ। ਭੀਮਾ ਮਿਸਤਰੀ ਪੁਣੇ ਦਾ ਕੰਮ ਕਰਦਾ ਸੀ। ਜੋ ਵੀ ਕਮਾਉਂਦਾ ਸੀ, ਸ਼ਰਾਬ 'ਚ ਉਡਾ ਦਿੰਦਾ ਸੀ। ਉਮਰ ਵਿੱਚ ਵੀ ਸੁਖਦੇਵ ਕੌਰ ਤੋਂ ਬਾਰਾਂ ਪੰਦਰਾਂ ਸਾਲ ਵੱਡਾ ਸੀ। ਦੂਜੇ ਵਿਆਹ ਤੋਂ ਸਾਲ ਕੁ ਪਿੱਛੋਂ ਸੁਖਦੇਵ ਕੌਰ ਨੇ ਧੀ ਨੂੰ ਜਨਮ ਦਿੱਤਾ। ਕੁੜੀ ਤੋਂ ਬਾਅਦ ਸੁਖਦੇਵ ਕੌਰ ਕੋਲ ਕੋਈ ਬੱਚਾ ਨਾ ਹੋਇਆ। ਦੂਜੇ ਪਾਸੇ ਸੁਖਦੇਵ ਕੌਰ ਦੀ ਕੁੜੀ ਵੱਡੀ ਹੋ ਗਈ ਸੀ ਤੇ ਉਧਰ ਭੀਮੇ ਦੀ ਸ਼ਰਾਬ ਵੱਧਦੀ ਜਾ ਰਹੀ ਸੀ। ਇਸੇ ਸਮੇਂ 'ਚ ਸੁਖਦੇਵ ਕੌਰ ਦਾ ਮਾਂ-ਬਾਪ ਵੀ ਅੱਗੜ-ਪਿਛੜ ਜਹਾਨੋਂ ਰੁਖਸਤ ਹੋ ਗਏ। ਬਲਕਾਰ ਦੀ ਮੌਤ ਤੋਂ ਬਾਅਦ ਗੁੰਮ-ਸੁੰਮ ਰਹਿੰਦੀ ਸੁਖਦੇਵ ਕੌਰ ਹੁਣ ਕਦੇ-ਕਦੇ ਕੱਲੀ ਬੋਲਦੀ ਰਹਿੰਦੀ। ਦੂਜੇ ਪਾਸੇ ਸੁਖਦੇਵ ਦੇ ਮਾਪਿਆਂ ਦੇ ਜਾਣ ਬਾਅਦ ਭੀਮ ਦਾ ਡਰ ਚੁੱਕਿਆ ਗਿਆ। ਉਹਨੇ ਸੁਖਦੇਵ ਕੌਰ 'ਤੇ ਤਸ਼ੱਦਦ ਹੋਰ ਵਧਾ ਦਿੱਤਾ। ਰੋਜ਼ਾਨਾ ਦਾ ਕੁੱਟ-ਕੁਟਾਪਾ ਰਹਿਣ ਲੱਗ ਪਿਆ। ਜਿਸ ਦਿਨ ਭੀਮਾ ਕੰਮ 'ਤੇ ਨਹੀਂ ਸੀ ਜਾਂਦਾ, ਉਸ ਦਿਨ ਉਹ ਸੁਖਦੇਵ ਕੌਰ ਤੋਂ ਸ਼ਰਾਬ ਲਈ ਪੈਸੇ ਮੰਗਦਾ ਸੀ ਤੇ ਅਖੀਰ ਸੁਖਦੇਵ ਕੌਰ ਨੂੰ ਕੁੱਟ-ਕੁੱਟ ਕੇ ਭੀਮਾ ਬਾਹਰ ਨਿਕਲ ਜਾਂਦਾ। ਭੀਮੇ ਦੀ ਕੁੱਟ ਤੋਂ ਡਰਦੀ ਸੁਖਦੇਵ ਕੌਰ ਬਾਹਰ ਗਲੀਆਂ ਵਿੱਚ ਤੁਰੀ ਫਿਰਦੀ। ਕਈ-ਕਈ ਦਿਨ ਨਹਾਉਂਦੀ ਧੋਂਦੀ ਨਾ। ਉਹਦੀ ਧੀ ਦੀਪੋ ਨੂੰ ਵੀ ਮਾਂ ਦਾ ਕੋਈ ਬਹੁਤਾ ਫਿਕਰ ਨਹੀਂ ਸੀ। ਅਸਲ ਵਿੱਚ ਉਹਨਾਂ ਤਿੰਨਾਂ ਨੂੰ ਹੁਣ ਇੱਕ ਦੂਜੇ ਦਾ ਕੋਈ ਫਿਕਰ ਨਹੀਂ ਸੀ। ਹੌਲੀ-ਹੌਲੀ ਦੀਪੋ ਮੁਟਿਆਰ ਹੁੰਦੀ ਗਈ ਤੇ ਦੂਜੇ ਪਾਸੇ ਸੁਖਦੇਵ ਕੌਰ ਕਮਲੀ ਹੁੰਦੀ ਗਈ। ਪਰ ਨਾ ਭੀਮੇ ਦੀ ਸ਼ਰਾਬ ਘੱਟ ਹੋਈ ਤੇ ਨਾ ਸੁਖਦੇਵ ਕੌਰ ਨੂੰ ਕੁੱਟਣਾ ਮਾਰਨਾ ਘਟਿਆ। ਭੀਮੇ ਹੋਰੀਂ ਤਿੰਨ ਭਰਾ ਸੀ, ਤਿੰਨੇ ਕਾਰੀਗਰ ਸੀ। ਇੱਕ ਭਰਾ ਤਾਂ ਛੜਾਈ ਸੀ। ਉਹ ਕਿਸੇ ਦਾ ਮੰਜੇ ਦਾ ਪਾਵਾ ਠੋਕ ਦਿੰਦਾ, ਕਹੀਆਂ ਤਿੱਖੀਆਂ ਕਰ ਦਿੰਦਾ ਜਾਂ ਕਸੀਏ ਚੰਡ ਦਿੰਦਾ। ਇਸੇ ਕੰਮ ਨਾਲ ਉਹ ਆਪਦਾ ਚੰਗਾ ਮਾੜਾ ਟਾਈਮ ਲੰਘਾਈ ਜਾਂਦਾ ਸੀ। ਇੱਕ ਭਰਾ ਗੁਰਨਾਮ ਦਾ ਕੰਮ ਚੰਗਾ ਚੱਲਦਾ ਸੀ। ਉਹ ਲੱਕੜ ਦਾ ਕੰਮ ਕਰਦਾ ਸੀ। ਉਹਦਾ ਟੱਬਰ ਵੀ ਸਿਆਣਾ ਸੀ ਤੇ ਵੱਡੀ ਗੱਲ ਗੁਰਨਾਮ ਦੇ ਨਾਲ ਦੀ ਕੱਪੜੇ ਸਿਉਣ ਜਾਣਦੀ ਸੀ। ਨਾਲ ਉਹ ਕਮੇਟੀਆਂ ਵਗੈਰਾ ਪਾਈ ਰੱਖਦੀ ਸੀ।
ਗੁਰਨਾਮ ਨੇ ਆਪਣੀ ਧੀ ਦਾ ਸੋਹਣਾ ਵਿਆਹ ਕੀਤਾ ਸੀ। ਗੁਰਨਾਮ ਨੂੰ ਇਹ ਵੀ ਪਤਾ ਸੀ ਕਿ ਦੀਪੋ ਦਾ ਕਾਰਜ ਵੀ ਉਸੇ ਨੂੰ ਕਰਨਾ ਪੈਣਾ ਹੈ। ਪਰ ਗੱਲ ਇਹ ਹੈ ਸੀ ਕਿ ਦੀਪੋ ਬਹੁਤੀ ਸੋਹਣੀ ਨਹੀਂ ਸੀ ਤੇ ਉਂਝ ਵੀ ਮੋਟੀ ਸੀ। ਇੱਕ ਦਿਨ ਗੁਰਨਾਮ ਦੀਪੋ ਲਈ ਘਰ ਵੇਖ ਕੇ ਆਇਆ। ਭੀਮੇ ਨਾਲ ਸਲਾਹ ਕੀਤੀ। ਅਖੀਰ ਰਿਸ਼ਤਾ ਪੱਕਾ ਹੋ ਗਿਆ। ਮਿੱਥੇ ਦਿਨ ਤੇ ਦੀਪੋ ਦੇ ਆਨੰਦ ਕਾਰਜ ਪਿੰਡ ਦੇ ਗੁਰੂ ਘਰ ਵਿੱਚ ਕਰਵਾ ਦਿੱਤੇ। ਮਾਂ-ਬਾਪ ਦੀ ਜ਼ਿੰਮੇਵਾਰੀ ਗੁਰਨਾਮ ਤੇ ਉਸਦੇ ਨਾਲ ਦੀ ਨੇ ਨਿਭਾਈ, ਕਿਉਂਕਿ ਭੀਮਾ ਉਸ ਦਿਨ ਸ਼ਰਾਬ ਨਾਲ ਰੱਜਿਆ ਹੋਇਆ ਸੀ ਤੇ ਸੁਖਦੇਵ ਕੌਰ ਵੀ ਭੀਮੇ ਤੋਂ ਡਰਦੀ ਲੁਕਦੀ ਫਿਰਦੀ ਸੀ। ਉਂਝ ਵੀ ਉਸ ਦੀ ਦਿਮਾਗੀ ਹਾਲਤ ਬਹੁਤੀ ਠੀਕ ਨਹੀਂ ਸੀ। ਸਾਰਾ ਕਾਰਜ ਨੇਪਰੇ ਚੜ੍ਹ ਗਿਆ ਸੀ ਤਾਂ ਡੋਲੀ ਤੁਰਨ ਵੇਲੇ ਸੁਖਦੇਵ ਕੌਰ ਜ਼ਰੂਰ ਰੋਈ ਸੀ। ਇਸ ਕਾਰਜ ਬਦਲੇ ਕੋਈ ਗੁਰਨਾਮ ਨੂੰ ਸ਼ਾਬਾਸ਼ੀ ਦੇ ਰਿਹਾ ਸੀ ਤੇ ਕੋਈ ਭੀਮੇ ਦੇ ਕੰਨ ਭਰ ਰਿਹਾ ਸੀ ਕਿ ਗੁਰਨਾਮ ਨੇ ਆਪਣੀ ਧੀ ਦਾ ਕਾਰਜ ਪੈਰਿਸ ਵਿੱਚ ਕੀਤਾ ਤੇ ਤੇਰੀ ਧੀ ਦਾ ਚੁੰਨੀ ਚੜ੍ਹਾਵਾ ਕਰ ਦਿੱਤਾ। ਹੁਣ ਭੀਮੇ ਦਾ ਟਾਰਗੇਟ ਗੁਰਨਾਮ ਸੀ। ਉਹ ਸ਼ਰਾਬ ਪੀ ਕੇ ਗੁਰਨਾਮ ਨੂੰ ਗਾਲ੍ਹਾਂ ਕੱਢਦਾ ਰਹਿੰਦਾ। ਇੱਕ ਦੋ ਵਾਰ ਤਾਂ ਦੋਵੇਂ ਭਰਾ ਜੱਫੋ-ਜੱਫੀ ਹੋ ਗਏ। ਸੁਖਦੇਵ ਕੌਰ ਦੇ ਵੀ ਜਿਵੇਂ ਇੱਕ ਗੱਲ ਰੀਲ ਚੜ੍ਹੀ ਹੋਈ ਸੀ। ਉਹ ਵੀ ਗਲੀਆਂ ਵਿੱਚ ਤੁਰੀ ਫਿਰਦੀ ਕਹਿੰਦੀ ਰਹਿੰਦੀ ਏ, ਲੈ ਵੇਖੀਂ ਬਾਈ, ਦੀਪੋ ਦਾ ਚੁੰਨੀ ਚੜ੍ਹਾਵਾ ਕਰਤਾ। ਲੈ ਵੇਖੀਂ ਭੈਣੇ, ਹੁਣ ਦੀਪੋ ਦਾ ਪਾਪਾ ਸ਼ਰਾਬ ਪੀ ਕੇ ਮੈਨੂੰ ਕੁੱਟੂਗਾ। ਅੱਗੇ ਕੀ ਵਾਪਰਦਾ ਹੈ, ਇਹ ਆਪਾਂ ਅਗਲੇ ਭਾਗ ਵਿੱਚ ਲਿਖਾਂ ਸੁਣਾਂਗੇ ਜੀ। ਨਾ ਹੀ ਕੋਈ ਚਾਅ ਕਰਿਆ, ਦਿੱਤੀ ਕੋਈ ਲੋਰੀ ਨਾ, ਕਾਹਦਾ ਸਾਡਾ ਜਿਉਣਾ ਜੱਗ ਤੇ, ਜਿਉਣਾ ਜੱਗ ਤੇ, ਓਏ ਧੀ ਦੀ ਡੋਲੀ ਤੋਰੀ ਨਾ। ਇਹ ਤੋਂ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਦੱਸਣਾ ਜੀ। ਧੰਨਵਾਦ ਜੀ।